ਤੁਸੀਂ ਦੇਖ ਰਹੇ ਹੋ dainik savera TV। ਅੱਜ ਕੱਲ ਬਟਾਲੇ ਦੀ ਗੱਲ ਕੀਤੀ ਜਾਵੇ ਤੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਗੋਲੀ ਚੱਲਣਾ ਇੱਕ ਆਮ ਗੱਲ ਹੋ ਗਈ ਹੈ। ਅੱਜ ਰਾਤ ਦੀ ਘਟਨਾ ਹੈ ਜਿੱਥੇ ਕਿ 50 ਸਾਲ ਦੇ ਕਰੀਬ ਬਲਬੀਰ ਸਿੰਘ ਨਾਮਕ ਇੱਕ ਨੌਜਵਾਨ ਦੀ ਜਿਹੜੀ ਹੈ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਨੇ। ਇਹ ਕਿੰਨੇ ਕੁ ਵਜੇ ਦੀ ਘਟਨਾ ਤੇ ਕੀ ਘਟਨਾ?
ਰਾਤ ਨਾਲ ਨਿਕਲਿਆ 9:25 ਦੇ ਉੱਤੇ ਘਰੋਂ ਨਿਕਲਿਆ ਇਹ। 10 ਕੁ ਵਜੇ ਦੇ ਲਾਗੇ, 9:30 10 ਵਜੇ ਦੇ ਲਾਗੇ ਘਟਨਾ।
ਤੇ ਕਿੰਨੇ ਬੱਚੇ ਸੀ ਪਰਿਵਾਰ ਦੇ ਵਿੱਚ?
ਦੋ ਬੱਚੇ ਆ, ਇੱਕ ਬੇਟੀ ਇੱਕ ਬੇਟਾ।
ਇਹ ਕਿੰਨੇ ਕੁ ਵਜੇ ਘਰੋਂ ਨਿਕਲਿਆ?
ਘਰੋਂ ਤੇ 9:25 ਤੇ ਨਿਕਲਿਆ ਜੀ।
ਤੇ ਤੁਹਾਨੂੰ
ਉਹ ਘਰ ਕੋਈ ਨਹੀਂ ਹੈਗਾ ਸੀ, ਜਦੋਂ ਗਏ ਤੇ ਰਿਸ਼ਤੇਦਾਰ ਗਏ ਕਿ
ਕਿਸੇ ਨਾਲ ਕੋਈ ਲੜਾਈ ਝਗੜਾ ਵਗੈਰਾ?
ਕੋਈ ਝਗੜਾ ਨਹੀਂ, ਲੜਾਈ ਝਗੜਾ ਨਹੀਂ ਹੈਗਾ, ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ। ਪਿੰਡ 'ਚ ਮੈਂ ਸਰਪੰਚ ਵੀ ਬਣਿਆ ਸਰਬਸੰਮਤੀ ਨਾਲ, ਮੇਰਾ ਪਿੰਡ 'ਚ ਵੀ ਕੋਈ ਨਾ ਕਿਸੇ ਝਗੜਾ।
ਸੋ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੋਈ ਵੀ ਵਿਅਕਤੀ ਨਾਲ ਝਗੜਾ ਨਹੀਂ ਸੀ, ਪਰ ਫਿਰ ਵੀ ਕਿਸੇ ਨੇ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਹੈ। ਪੁਲਿਸ ਨੂੰ ਮੌਕੇ ਤੇ ਜਦੋਂ ਘਟਨਾ ਬਾਰੇ ਪਤਾ ਲੱਗਾ ਤੇ ਸਾਡੇ ਡੀਐਸਪੀ ਸਾਹਿਬ ਸੰਜੀਵ ਕੁਮਾਰ ਜੀ ਜਿਹੜੇ ਆ ਉਹ ਆਪਣੀ ਪੁਲਿਸ ਪਾਰਟੀ ਦੇ ਨਾਲ ਜਿਹੜੇ ਆ ਘਟਨਾ ਸਥਾਨ ਤੇ ਪਹੁੰਚ ਗਏ ਨੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਆਪਾਂ ਗੱਲਬਾਤ ਕਰਾਂਗੇ। ਸਰ, ਇਹ ਕੀ ਮਾਮਲਾ ਲੱਗਦਾ?
ਸਵੇਰੇ ਇਨਫੋਰਮੇਸ਼ਨ ਆਈ ਸੀ ਤੋਂ 2 ਘੰਟੇ ਪਹਿਲੇ ਕਿ ਇੱਥੇ ਦੁਨੀਆ ਸੰਧੂ ਰਸੂਲਪੁਰ ਰੋਡ ਤੇ ਕਿਸੇ ਅਣਪਛਾਤੇ ਵਿਅਕਤੀ ਦੀ ਲਾਸ਼ ਪਈ ਹੈ, ਕਾਰ ਗੱਡੀ ਦੇ ਵਿੱਚ ਹੀ ਪਈ ਹੈ ਤੇ ਖੂਨ ਵਗਿਆ ਉਹਦੇ। ਤੇ ਐਸਐਚਓ ਸਾਹਿਬ ਆਏ ਨੇ ਉੱਥੇ ਮੌਕੇ ਤੇ, ਮੈਂ ਵੀ ਮੌਕੇ ਤੇ ਪਹੁੰਚ ਗਿਆ। ਅਸੀਂ ਜਾ ਕੇ ਇੰਸਪੈਕਟ ਕੀਤਾ ਤੇ ਇਹ ਬੰਦਾ ਆਇਡੈਂਟੀਫਾਈ ਹੋਇਆ ਬਲਵੀਰ ਸਿੰਘ, ਕਰਨਾਮੇ ਪਿੰਡ ਦਾ, ਹਾਲ ਦੀ ਘੜੀ ਇਹ ਪੰਜ ਗਰਾਈਆਂ ਅੱਡੇ ਤੇ ਹੀ ਰਹਿੰਦਾ ਆਪਣੀ ਬੱਚਿਆਂ ਦੇ ਨਾਲ, ਉੱਥੇ ਹੀ ਇਹਦੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ ਤੇ ਗੱਡੀ ਦੇ ਨਜ਼ਦੀਕ ਖੋਲ ਪਏ ਨੇ ਤੇ ਇਹਦੀ ਵੀ ਆਬਵੀਅਸਲੀ ਲੱਗਦਾ ਪਿਆ ਕਿ ਗਨ ਸ਼ਾਟ ਇੰਜਰੀ ਨਾਲ ਇਹਦੀ ਡੈਥ ਹੋਈ ਹੈ। ਇਹਦੇ ਪਰਿਵਾਰ ਦੇ ਵਿੱਚ ਇਹਦੀ ਜਿਹੜੀ ਵਾਈਫ ਹੈ ਤੇ ਨਾਲ ਉਹਦਾ ਬੇਟਾ ਇਹਦਾ ਇਹਦੇ ਨਾਲ ਹੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਤੇ ਹੀ ਕੰਮ ਕਰਦਾ। ਉਹ ਦੇਹਰਾਦੂਨ ਗਏ ਨੇ 21 ਤਰੀਕ ਦੇ, ਉੱਥੇ ਇਹਨਾਂ ਦੀ ਦੂਜੀ ਬੇਟੀ ਸਟੱਡੀ ਕਰਦੀ ਹੈ, ਉੱਥੇ ਉਹਨੂੰ ਮਿਲਣ ਗਏ ਨੇ। ਤੇ ਇਹਨਾਂ ਦੇ ਬ੍ਰਦਰ ਨਾਲ ਗੱਲ ਕੀਤੀ, ਕੋਈ ਇਹਦੀ ਕੋਈ ਪਰਸਨਲ ਐਨਿਮਿਟੀ ਕਿਸੇ ਨਾਲ ਨਹੀਂ, ਕੋਈ ਰੀਸੈਂਟ ਪਾਸਟ ਵਿੱਚ ਉਹਨਾਂ ਦਾ ਕੋਈ ਕਿਸੇ ਨਾਲ ਕੋਈ ਝਗੜਾ ਨਹੀਂ। ਬਾਕੀ ਇੱਥੇ ਮੌਕੇ ਤੇ ਪਹੁੰਚੇ ਹਾਂ, ਦੇਖਦੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੇ ਐਂਗਲ ਤੋਂ ਤੇ ਕੀ ਨਿਕਲਦੀ ਗੱਲ।
ਕਿੰਨੇ ਰਾਉਂਡ ਫਾਇਰ ਹੋਏ?
ਇਹ ਜਿਹੜੀ ਡੈੱਡ ਬੋਡੀ ਨੂੰ ਲੱਗੇ ਉਹ ਤੇ ਲਾਸ਼ ਨੂੰ ਇਨਸਪੈਕਸ਼ਨ ਕਰਕੇ ਫੇਰ ਹੀ ਦੇਖਾਂਗੇ। ਬਾਕੀ ਖੋਲ ਉਹਦੇ ਚਾਰ ਨਜ਼ਦੀਕ ਸਾਨੂੰ ਮਿਲੇ ਨੇ।
ਇਹ ਖੋਲ ਕਿਹੜੇ ਵੈਪਨ?
ਨਹੀਂ, ਅਜੇ ਨਹੀਂ, ਇਹ ਤਾਂ ਨਹੀਂ ਪਤਾ ਲੱਗ ਸਕਿਆ।
ਸੋ ਦੇਖ ਸਕਦੇ ਹੋ ਕਿ ਪੁਲਿਸ ਪਾਰਟੀ ਨੇ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, batala, ਗੁਰਦਾਸਪੁਰ।